ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਆਪਣੀ ਪੰਜਾਬੀ ਪ੍ਰਸ਼ਨ ਬੈਂਕ ਦੀ ਨਵੀਂ ਕਿਤਾਬ ਹੈ ਜਿਹੜੀ ਉਹ ਆਉਣ ਵਾਲੀ ਹੈ ਔਰ ਇਸ 'ਚ ਲਗਭਗ 7000 MCQ ਪ੍ਰਸ਼ਨ ਹੈ ਉਹ ਸ਼ਾਮਿਲ ਕੀਤੇ ਗਏ ਹੈ। ਰਾਜਸਥਾਨ, ਪੰਜਾਬ, ਹਰਿਆਣਾ, ਦਿੱਲੀ, ਚੰਡੀਗੜ੍ਹ ਇਹਨਾਂ ਵਿੱਚ ਜਿਹੜੀ ਮੁਕਾਬਲੇ ਪ੍ਰੀਖਿਆਵਾਂ ਹੁੰਦੀਆਂ ਨੇ ਉਹਨਾਂ ਦੇ ਪੇਪਰ ਹੈ ਉਹ ਸ਼ਾਮਿਲ ਕੀਤੇ ਗਏ ਹੈ। ਜਿਵੇਂ ਰਾਜਸਥਾਨ Lecturer, Senior Teacher, Punjab Master Cadre ਦੇ ਹੋਰ ਨੈਟ ਦੇ ਜਿਹੜੇ ਸੀਨੀਅਰ ਟੀਚਰ ਲਈ ਅਤੇ ਲੈਕਚਰਰ ਲਈ ਜਾਂ ਉੱਤਰ ਭਾਰਤ ਸੈਕੰਡ ਗ੍ਰੇਡ, ਫਸਟ ਗ੍ਰੇਡ ਲਈ ਜਿਹੜੀਆਂ ਮੁਕਾਬਲੇ ਪ੍ਰੀਖਿਆਵਾਂ ਹੁੰਦੀਆਂ ਨੇ ਉਹਨੇ ਲਈ ਲਾਹੇਵੰਦ ਹੈ। ਇਸ ਦਾ ਤਤਕਰਾ ਹੈ ਆਪਣੇ ਟੈਲੀਗ੍ਰਾਮ ਚੈਨਲ ਤੇ ਪਾਇਆ ਹੋਇਆ ਹੈ ਔਰ ਉਸ ਦੇ ਵਿੱਚ ਜਿਹੜੇ ਵੀ ਅੱਜ ਤੱਕ ਉੱਤਰ ਭਾਰਤ ਦੀਆਂ ਪੰਜਾਬੀ ਜਿੱਥੇ ਅਧਿਆਪਕ ਲਈ ਅਸਾਮੀਆਂ ਨਿਕਲਦੀਆਂ ਉਸ ਤੋਂ ਸੰਬੰਧਿਤ ਜਿੰਨੇ ਵੀ ਪੇਪਰ ਹੋਇਆ ਉਹ ਸ਼ਾਮਿਲ ਕੀਤੇ ਗਏ ਆ। ਜਿਵੇਂ ਰਾਜਸਥਾਨ ਦੇ ਸੀਨੀਅਰ ਟੀਚਰ ਦੇ, ਸਕੂਲ ਲੈਕਚਰਰ ਦੇ ਅੱਜ ਤੱਕ ਜੋ ਪੇਪਰ ਹੋ ਚੁੱਕੇ ਆ ਉਹ ਵੀ ਹੈ। ਅਸਿਸਟੈਂਟ ਪ੍ਰੋਫੈਸਰ ਦਾ ਜਿਹੜਾ ਪੇਪਰ ਹੋਇਆ, ਰੀਟ ਮੈਥਸ ਦੇ ਜਿਹੜੇ ਪੇਪਰ ਹੋਇਆ ਇਸ ਕਿਤਾਬ ਸ਼ਾਮਲ ਹੈ। ਪੰਜਾਬ ਦੇ ਵਿੱਚ ਪੰਜਾਬ ਮਾਸਟਰ ਕਾਡਰ, ਲੈਕਚਰਰ ETT ਤੇ ਚੰਡੀਗੜ੍ਹ ਵਿੱਚ ਵੀ ਜਿਹੜਾ ਲੈਕਚਰਰ ਦਾ ਪੇਪਰ ਹੁੰਦਾ ਉਹ ਵੀ ਸ਼ਾਮਲ ਕੀਤਾ ਗਿਆ ਹੈਗਾ। ਉਸ ਦੇ ਨਾਲ ਦਿੱਲੀ 'ਚ DSSSB, TGT ਅਤੇ PGT ਦਾ ਜਿਹੜਾ ਪੇਪਰ ਹੁੰਦਾ ਹੈ ਉਹ ਵੀ ਹੈਗਾ। ਉਸ ਦੇ ਨਾਲ UGC net ਦੇ ਜਿਹੜੇ ਪੁਰਾਣੇ ਪੇਪਰ ਹੋਏ ਹੈ ਉਹਦੇ ਵਿੱਚੋਂ ਪੰਜਾਬੀ ਸਾਹਿਤ ਦੇ ਇਤਿਹਾਸ ਦੇ, ਭਾਸ਼ਾ ਵਿਗਿਆਨ ਦੇ ਮਹੱਤਵਪੂਰਨ ਪ੍ਰਸ਼ਨ ਜਿਹੜੇ ਕਿ ਸੈਕੰਡ ਗ੍ਰੇਡ ਅਤੇ ਫਸਟ ਗ੍ਰੇਡ ਲਈ ਲਾਹੇਵੰਦ ਨੇ ਉਹ ਛਾਂਟ ਕੇ ਲਗਾਏ ਗਏ ਹੈ। ਕੁੱਲ 7000 ਪ੍ਰਸ਼ਨ ਨੇ ਤੇ ਇਹ ਕਿਤਾਬ ਹੈ, ਇਸ ਦੀ ਬੁਕਿੰਗ ਸ਼ੁਰੂ ਹੋ ਚੁੱਕੀ ਹੈ। ਗੂਗਲ ਫਾਰਮ ਦਾ ਲਿੰਕ ਹੈ ਉਹ ਆਪਣੇ ਟੈਲੀਗ੍ਰਾਮ ਚੈਨਲ ਤੇ ਪਾਇਆ ਹੋਇਆ ਹੈ ਔਰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਮਿਲ ਜਾਏਗਾ। ਤੁਸੀਂ ਗੂਗਲ ਫਾਰਮ ਭਰਨਾ ਹੈ ਔਰ ਗੂਗਲ ਫਾਰਮ ਦੇ ਅੰਦਰ ਹਰ ਇੱਕ ਚੀਜ਼ ਹੈ ਉਸ ਨੂੰ ਵੇਖਣਾ ਹੈਗਾ। ਇੱਕ ਅਸੀਂ ਗਰੁੱਪ ਬਣਾਇਆ ਹੋਇਆ ਤਾਂ ਕਿ ਆਸਾਨੀ ਤੱਕ ਤੁਹਾਡੇ ਤਾਈਂ ਕਿਤਾਬ ਪਹੁੰਚ ਜਾਵੇ, ਤਾਂ ਜੋ ਤੁਹਾਨੂੰ ਕਿਸੇ ਪ੍ਰਕਾਰ ਦੀ ਅਸੁਵਿਧਾ ਦਾ ਸਾਹਮਣਾ ਨਾ ਕਰਨਾ ਪਵੇ। ਗੂਗਲ ਫਾਰਮ ਭਰੋ, ਉਸੇ ਵਿੱਚ ਹੀ ਆਪਣੇ QR code ਹੈ ਉਹ ਪਾਇਆ ਹੋਇਆ ਹੈ। ਤੇ ਇਸ ਕਿਤਾਬ ਦਾ ਜਿਹੜਾ ਮੁੱਲ ਹੈ ਉਹ ਸਿਰਫ 360 ਰੁਪਏ ਹੈਗਾ ਔਰ ਜਿਸ ਨੂੰ ਜਿਹੜਾ ਵੀ ਇਸ ਬੁਕਿੰਗ ਕਰੂਗਾ ਉਹ ਨਜ਼ਦੀਕੀ, ਜਿਵੇਂ ਆਪਣੇ ਗੰਗਾਨਗਰ ਦੇ ਅੰਦਰ ਹੈ, ਹਨੂਮਾਨਗੜ੍ਹ ਰਾਜਸਥਾਨ ਚ ਅਗਰ ਕਹਿ ਲਈਏ ਤਾਂ ਜਿਵੇਂ ਪਿਛਲੀ ਬੁੱਕ ਆਈ ਸੀਗੀ ਬਲਾਕ ਪੱਧਰ ਤੇ ਜਾਂ ਨਜ਼ਦੀਕੀ ਸ਼ਹਿਰ ਹੈ ਜਿਵੇਂ ਰਾਇਸਾ ਨਗਰ, ਕਰਨਪੁਰ, ਅਨੂਪਗੜ੍ਹ, ਹਨੂਮਾਨਗੜ੍ਹ, ਪੀਲੀਬੰਗਾ, ਪਦਮਪੁਰ, ਇਹਨਾਂ ਥਾਵਾਂ ਤੇ ਰੱਖ ਦਿੱਤੀ ਜਾਵੇਗੀ, ਤੁਸੀਂ ਉੱਥੋਂ ਲਿਜਾ ਸਕਦੇ ਹੋ। ਅਗਰ ਕਿਸੇ ਨੂੰ ਹੋਮ ਡਿਲੀਵਰੀ ਕਰਾਣੀ ਹੈ ਆਪਣੇ ਘਰੇ ਤਾਂ ਉਹਦਾ ਜਿਹੜਾ ਚਾਰਜ ਹੈ ਉਹ ਹੋਮ ਡਿਲੀਵਰੀ ਦਾ ਜੋ ਅਲੱਗਾ ਲੱਗੇਗਾ। ਇਹ ਉਸ ਵਿੱਚ ਆਪਣੇ ਦਿੱਤਾ ਹੋਇਆ ਹੋਮ ਡਿਲੀਵਰੀ ਸਹਿਤ 430 ਰੁਪਏ ਦੀ ਹੈਗੀ ਹੈ। ਤਾਂ ਤੁਸੀਂ ਕੀ ਕਰਨਾ ਹੈ ਕਿ ਇਸ ਦੀ ਬੁਕਿੰਗ ਕਰ ਲੈਣੀ ਹੈ।
ਜਿੰਨਿਆਂ ਦੀ ਬੁਕਿੰਗ ਹੋਵੇਗੀ, ਉਸ ਤੋਂ ਬਾਅਦ ਥੋੜੀ ਬਹੁਤ ਕਿਤਾਬਾਂ ਹੀ ਜ਼ਿਆਦਾ ਛਪਵਾਵਾਂਗੇ, ਬਹੁਤ ਜ਼ਿਆਦਾ ਕਿਤਾਬਾਂ ਨਹੀਂ ਛਪਵਾਵਾਂਗੇ। ਪਹਿਲਾ ਐਡੀਸ਼ਨ ਹੈਗਾ, ਤਾਂ ਇਸ ਕਾਰਨ ਵਿਦਿਆਰਥੀ ਖਾਸ ਤੌਰ ਤੋਂ ਧਿਆਨ ਰੱਖਣ ਕਿ ਗੂਗਲ ਫਾਰਮ ਭਰ ਦੇਣ, ਪ੍ਰੀ ਬੁਕਿੰਗ ਹੈ ਜੋ ਉਸ ਦੀ ਬੁਕਿੰਗ ਹੈ ਕਰ ਲੈਣ, ਔਰ ਬੁਕਿੰਗ ਤੋਂ 25-30 ਦਿਨਾਂ ਤੱਕ ਤੁਹਾਡੇ ਤਾਈਂ ਉਹ ਕਿਤਾਬ ਅਸੀਂ ਪਹੁੰਚਦੀ ਕਰ ਦਵਾਂਗੇ। ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਕੋਈ ਸਿੱਖਿਆਰਥੀ ਰਹਿ ਨਾ ਜਾਵੇ। ਧੰਨਵਾਦ।